ਦਰਸ਼ਕਾਂ ਦਾ ਸਵਾਗਤ ਹੈ। ਥੋੜੀ ਦੇਰ ਤੱਕ ਪਹਿਲਾਂ ਤਾਂ ਇੰਜ ਲੱਗ ਰਿਹਾ ਸੀ ਕਿ ਭਾਰਤ ਭੂਸ਼ਣ ਆਸ਼ੂ ਦੇ ਉੱਪਰ ਜਿਮਨੀ ਚੋਣਾਂ ਨੂੰ ਲੈ ਕੇ ਦਬਾਅ ਬਣਾਇਆ ਜਾ ਰਿਹਾ ਹੈ, ਪਰ ਇਸ ਵੇਲੇ ਦੀ ਇੱਕ ਹੋਰ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਜਿਸ ਨੇ ਪੂਰੀ ਖਬਰ ਦਾ ਰੁਖ ਹੀ ਬਦਲ ਦਿੱਤਾ ਹੈ, ਪੂਰੇ ਮਾਮਲੇ ਦਾ ਰੁਖ ਜਿਹੜਾ ਹੈ ਬਦਲ ਕੇ ਰੱਖ ਦਿੱਤਾ ਹੈ, ਕਿਉਂਕਿ ਸਿਆਸਤ ਦੇ ਸ਼ਤਰੰਜ ਦੇ ਵਿੱਚ ਚੌਂਕਾਉਣ ਵਾਲਾ ਇੱਕ ਮੋਹਰਾ ਸਾਹਮਣੇ ਨਿਕਲਿਆ ਹੈ। ਦੱਸ ਦਈਏ ਕਿ ਕਿਹਾ ਜਾ ਰਿਹਾ, ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਖੁਦ ਨੂੰ ਹੀ ਸੰਮਨ ਭਿਜਵਾਏ ਸੀ। ਜੀ ਹਾਂ, ਤਾਂ ਜੋ ਜਿਮਨੀ ਚੋਣਾਂ ਦੇ ਵਿਚਕਾਰ ਇਸ ਦਾ ਪੂਰਾ ਫਾਇਦਾ ਚੁੱਕਿਆ ਜਾ ਸਕੇ। ਗੱਲ ਕਰਦੇ ਹਾਂ ਕਿ ਪੁਰਾਣੀ ਦੋਸਤੀ ਸੀ ਜਿਸ ਦੇ ਆਧਾਰ ਤੇ ਇਹ ਸੰਮਨ ਭੇਜੇ ਗਏ ਆ। ਜੀ ਹਾਂ, ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆਈ ਹੈ, ਪਰ ਕੀ ਸੱਚਾਈ ਹੈ ਇਹ ਤਾਂ ਹਜੇ ਦੇਖਣਾ ਹੋਵੇਗਾ। ਲੇਕਿਨ ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਭਾਰਤ ਭੂਸ਼ਣ ਆਸ਼ੂ ਦਾ ਕੀ ਕਹਿਣਾ ਹੈ ਉਹ ਵੀ ਸੁਣਾਂਗੇ, ਲੇਕਿਨ ਇਸ ਤੋਂ ਪਹਿਲਾਂ ਕੀ ਕੁਝ ਹੋਰ ਖੁਲਾਸੇ ਹੋਏ ਨੇ ਇਸ ਗੱਲਾਂ ਨੂੰ ਲੈ ਕੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਜਾਂਚ ਦੇ ਵਿੱਚ ਹੈਰਾਨ ਕਰਨ ਵਾਲਾ ਜਿਹੜਾ ਤੱਥ ਵੀ ਸਾਹਮਣੇ ਆਇਆ ਹੈ ਕਿ ਜਿਹੜਾ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਐਸਐਸਪੀ ਵੱਲੋਂ ਜਿਹੜਾ ਆਪ ਹੀ ਸੰਮਨ ਭੇਜਿਆ ਗਿਆ, ਜਿਹੜੇ ਸੰਮਨ ਭਿਜਵਾਏ ਗਏ ਸੀ ਉਹ ਕਿਸੇ ਕਰੀਬੀ ਰਿਸ਼ਤਾ ਜਿਹੜਾ ਐਸਐਸਪੀ ਦੇ ਨਾਲ ਭਾਰਤ ਭੂਸ਼ਣ ਦਾ ਹੋ ਸਕਦਾ ਹੈ। ਤਾਂ ਅਜਿਹੇ ਖੁਲਾਸੇ ਹੋਏ ਨੇ ਜਿਹੜੇ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੇ ਨੇ। ਇਹੋ ਜਿਹੀਆਂ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਕਿਹਾ ਜਾ ਰਿਹਾ ਹੈ ਕਿ ਆਸ਼ੂ ਨੇ ਖੁਦ ਹੀ ਆਪਣੇ ਆਪ ਨੂੰ ਸੰਮਨ ਭੇਜੇ ਸੀਗੇ। ਐਸਐਸਪੀ ਤੇ ਭਾਰਤ ਭੂਸ਼ਣ ਆਸ਼ੂ ਵਿਚਕਾਰ ਸਿੱਧੀ ਜੋ ਗੱਲਬਾਤ ਸੀ, ਜਿਸ ਕਰਕੇ ਅਜਿਹਾ ਕੀਤਾ ਗਿਆ ਹੈ। ਦੱਸ ਦਈਏ ਕਿ ਜਦੋਂ ਚੋਣਾਂ ਦੀਆਂ ਤਰੀਕਾਂ ਐਲਾਨੀਆਂ ਗਈਆਂ ਸੀ ਤਾਂ ਉਦੋਂ ਦੋਨਾਂ ਦੇ ਵਿਚਕਾਰ ਗੁਪਤ ਮੀਟਿੰਗ ਵੀ ਹੋਈ ਸੀ, ਜਿਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੂੰ ਐਸਐਸਪੀ ਦੇ ਵੱਲੋਂ ਸੰਮਨ ਭੇਜਿਆ ਜਾਂਦਾ ਹੈ। ਫਿਲਹਾਲ ਬਿਨਾਂ ਕਿਸੇ ਅਧਿਕਾਰਿਕ ਹੁਕਮ ਦੇ ਜਿਹੜੇ ਸੰਮਨ ਭੇਜ ਦਿੱਤੇ ਗਏ ਸੀ, ਜਿਸ ਨੂੰ ਲੈ ਕੇ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਵੱਡੀ ਕਾਰਵਾਈ ਐਸਐਸਪੀ ਤੇ ਕਰ ਦਿੱਤੀ ਗਈ ਹੈ, ਤਤਕਾਲ ਭਾਵ ਨਾਲ ਸਸਪੈਂਡ ਕਰ ਦਿੱਤਾ ਗਿਆ। ਦੋਵਾਂ ਵਿਚਕਾਰ ਪੁਰਾਣੇ ਸੰਬੰਧ ਵੀ ਸਾਹਮਣੇ ਆਏ ਨੇ, ਜਿਸ ਨੂੰ ਲੈ ਕੇ ਕਾਰਵਾਈ ਹੋਈ ਹੈ। ਕਿਹਾ ਜਾ ਰਿਹਾ ਕਿ ਆਸ਼ੂ ਨੇ ਇਸ ਅਧਿਕਾਰੀ ਨੂੰ ਡੀਐਸਪੀ ਦੇ ਅਹੁਦੇ ਤੋਂ ਵੀ ਨਿਯੁਕਤ ਕੀਤਾ ਸੀਗਾ ਜਦੋਂ ਇਹਨਾਂ ਦੀ ਆਪਣੀ ਸਰਕਾਰ ਸੀ। ਤਾਂ ਚੋਣਾਂ ਦੇ ਐਲਾਨ ਤੋਂ ਕੁਝ ਦਿਨ ਪਹਿਲਾਂ ਹੀ ਐਸਐਸਪੀ ਅਤੇ ਭਾਰਤ ਭੂਸ਼ਣ ਆਸ਼ੂ ਵਿਚਕਾਰ ਗੁਪਤ ਮੀਟਿੰਗ ਹੋਈ ਸੀ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਦੱਸੀ ਜਾ ਰਹੀ ਹੈ, ਸਾਹਮਣੇ ਆ ਰਹੀ। ਕਿਹਾ ਜਾ ਰਿਹਾ ਕਿ ਬਿਨਾਂ ਕਿਸੇ ਅਧਿਕਾਰਿਕ ਹੁਕਮ ਤੋਂ ਸੰਮਨ ਜਿਹੜੇ ਆ ਰਾਤੋਂ ਰਾਤ ਭੇਜੇ ਗਏ, ਭਾਰਤ ਭੂਸ਼ਣ ਆਸ਼ੂ ਨੂੰ ਸੰਮਨ ਜਿਹੜੇ ਭੇਜੇ ਗਏ ਆ। ਤੇ ਪੂਰਾ ਮਾਮਲਾ ਜਿਹੜਾ ਸਾਹਮਣੇ ਆਉਂਦਾ ਹੈ, ਦੱਸਿਆ ਜਾਂਦਾ ਹੈ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਸੰਮਨ ਜਿਹੜੇ ਆ ਭੇਜੇ ਗਏ ਸੀਗੇ, ਜਿਸ ਚੀਜ਼ ਨੂੰ ਲੈ ਕੇ ਸੱਤਾ ਸਰਕਾਰ ਵੀ ਇਹ ਭਾਰਤ ਭੂਸ਼ਣ ਦੇ ਉੱਪਰ ਤੰਜ ਵੀ ਕੱਸਦੀ ਹੋਈ ਨਜ਼ਰ ਆਈ ਹੈ। ਉਹ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਲੇਕਿਨ ਇਹ ਜੋ ਖਬਰ ਸਾਹਮਣੇ ਆਈ ਹੈ ਕਿ ਵਿਜੀਲੈਂਸ ਦੇ ਸਾਹਮਣੇ ਪੇਸ਼ ਹੋਣ ਦੀ ਗੱਲ ਕੀਤੀ ਗਈ ਸੀਗੀ, ਇਸ ਤੋਂ ਪਹਿਲਾਂ ਕਿ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਵਿਜੀਲੈਂਸ ਦੇ ਸਾਹਮਣੇ ਪੇਸ਼ ਹੋਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਸੀਗਾ ਕਿ ਉਹ ਵਿਜੀਲੈਂਸ ਦੇ ਸਾਹਮਣੇ ਪੇਸ਼ ਨਹੀਂ ਹੋਣਗੇ, ਭਾਵੇਂ ਸੰਮਨ ਭੇਜੇ ਗਏ ਨੇ ਪਰ ਉਹ ਪੇਸ਼ ਨਹੀਂ ਹੋਣਗੇ, ਪੇਸ਼ੀ ਨਹੀਂ ਕਰਨਗੇ। ਜਿਸ ਤੋਂ ਬਾਅਦ ਜਿਹੜਾ ਵੱਡੀ ਕਾਰਵਾਈ ਅੱਜ ਸਾਹਮਣੇ ਆਈ ਹੈ, ਕਿਹਾ ਕਿ ਐਸਐਸਪੀ ਲੁਧਿਆਣਾ ਰੇਂਜ ਜੋ ਜਗਪ੍ਰੀਤ ਸਿੰਘ ਹੈ ਉਸ ਨੂੰ ਤੁਰੰਤ ਸਸਪੈਂਡ ਕਰ ਦਿੱਤਾ ਗਿਆ। ਵੱਡੀ ਕਾਰਵਾਈ ਹੋਈ ਹੈ।
ਸੂਤਰਾਂ ਮੁਤਾਬਕ ਜੋ ਖਬਰ ਸਾਹਮਣੇ ਆਈ ਕਿ ਦੋਵੇਂ ਵਿਚਾਲੇ ਜੋ ਦੋਵਾਂ ਦੇ ਸੰਪਰਕ ਦੇ ਵਿੱਚ ਸੀਗੇ ਆਪਸ ਦੇ ਵਿੱਚ, ਐਸਐਸਪੀ ਤੇ ਭਾਰਤ ਭੂਸ਼ਣ ਆਸ਼ੂ, ਉਹ ਆਪਸ ਦੇ ਸੰਪਰਕ ਦੇ ਵਿੱਚ ਲਗਾਤਾਰ ਸੀਗੇ। ਇਸ ਕਰਕੇ ਬਿਨਾਂ ਕਿਸੇ ਅਧਿਕਾਰਿਕ ਹੁਕਮ ਦੇ ਜਿਹੜੇ ਆ ਉਹ ਸੰਮਨ ਭੇਜੇ ਗਏ ਨੇ। ਕਿਹਾ ਹੀ ਜਾ ਰਿਹਾ ਹੈ ਕਿ ਬਾਰ-ਬਾਰ ਵੀ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਆਪ ਨੂੰ ਹੀ ਸੰਮਨ ਭਿਜਵਾਏ ਸੀ ਤਾਂ ਜੋ ਜਿਮਨੀ ਚੋਣਾਂ ਦੇ ਵਿਚਕਾਰ ਉਸ ਦਾ ਫਾਇਦਾ ਜਿਹੜਾ ਹੈ ਚੁੱਕਿਆ ਜਾ ਸਕੇ। ਫਿਲਹਾਲ ਭਾਰਤ ਭੂਸ਼ਣ ਆਸ਼ੂ ਦਾ ਕੀ ਕੁਝ ਕਹਿਣਾ ਹੈ, ਉਹ ਤੁਸੀਂ ਆਪ ਹੀ ਸੁਣ ਲਵੋ।
ਡਰਾਮਿਆਂ ਚੋਂ ਨਿਕਲੀ ਸਰਕਾਰ ਹਰ ਵੇਲੇ ਕੋਈ ਨਾ ਕੋਈ ਡਰਾਮਾ ਕਰਦੀ ਹੈ। ਇੱਕ ਡਰਾਮਾ ਇਹ ਵੀ ਰਚਿਆ, ਜਦੋਂ ਰਾਤ 9:30 ਵਜੇ ਇਹਨਾਂ ਨੇ ਸੰਮਨ ਭਿਜਵਾਏ ਮੇਰੇ ਘਰੇ, ਮੇਰੇ ਹੀ ਨਹੀਂ, ਮੈਨੂੰ ਬਾਅਦ ਚੋਂ ਪਤਾ ਚੱਲਿਆ 20-25 ਬੰਦਿਆਂ ਦੇ ਭੇਜੇ। ਪਤਾ ਇਹ ਚੱਲ ਰਿਹਾ ਸੀ 2-3 ਦਿਨਾਂ ਤੋਂ ਬਈ ਇਹ 28 ਦੇ 28 ਥਾਣਿਆਂ 'ਚ ਲੱਭ ਰਹੇ ਸੀ ਵੀ ਕੋਈ 5 ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ, ਤਾਂ ਕਿ ਇਹਨੂੰ ਪਕੜਿਆ ਜਾਏ। ਬੜੇ ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ। ਕੱਲ੍ਹ ਇੱਕਦਮ ਪਤਾ ਚੱਲਿਆ ਘਰੋਂ, ਘਰਦਿਆਂ ਨੇ ਲਿਖਤਾ ਬਈ ਉਹ ਇਲੈਕਸ਼ਨ 'ਚ ਬਿਜ਼ੀ ਹੈ ਤੇ 19 ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣਗੇ। ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ, ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਵਾਲੇ ਆ। ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ, ਪਰ 19 ਤਰੀਕ ਤੱਕ ਅਸੀਂ ਇਲੈਕਸ਼ਨ 'ਚ ਆ। ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ, ਅਸੀਂ ਉਹਦੇ 'ਚ ਨਹੀਂ ਆਉਣਾ। 19 ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ, ਜੋ ਮਰਜ਼ੀ ਤੁਸੀਂ ਸਾਡੇ ਕੋਲੋਂ ਸਵਾਲ ਜਵਾਬ ਕਰ ਲਿਓ ਜੀ। ਮੇਰਾ ਖਿਆਲ ਤਕਰੀਬਨ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦੇ ਟੈਲੀਫੋਨ ਤੇ ਵੀ ਕਿਸੇ ਚੈਨਲ ਨੇ ਮੈਨੂੰ ਪੁੱਛਿਆ, ਜਿਹਦੇ ਨਾਲ ਮੈਂ ਜਵਾਬ ਕਰ ਸਕਿਆ ਉਹਦੇ ਨਾਲ ਜ਼ਰੂਰ ਕਰਿਆ ਜੀ। ਡਰਾਮਾ ਇਹ ਹਮੇਸ਼ਾ ਕਰਦੇ ਆ ਤੇ ਹੁਣ ਪਤਾ ਚੱਲਿਆ ਵੀ ਐਸਐਸਪੀ ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ ਵੀ ਇਹਨੂੰ ਬੁਲਾਇਆ ਕਿਉਂ। ਉਹ ਉਦੋਂ ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ। ਇਹਨਾਂ ਨੇ ਪਿਛਲੇ 4 ਮਹੀਨੇ 'ਚ ਕੀ ਨਹੀਂ ਕੀਤਾ। ਸਾਡੇ ਕੌਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ, ਪੁਰਾਣੀਆਂ ਕੰਪਲੇਂਟਾਂ ਕੱਢ ਕੇ, ਕੋਈ ਕੰਪਲੇਂਟ ਨਹੀਂ ਸੀ। ਪਰਚੇ ਕਰੇ, ਸਾਨੂੰ ਜ਼ਮਾਨਤਾਂ ਕਰਾਣੀਆਂ ਪਈਆਂ, ਅਸੀਂ ਕਦੀ ਨਹੀਂ ਬੋਲੇ, ਅਸੀਂ ਡਟ ਕੇ ਲੜਾਈ ਲੜੀ। ਤੁਹਾਡੇ ਮੂਹਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ, ਜਿੰਨੀ ਕੁ ਤਸ਼ੱਦਦ ਕਰ ਸਕਦੇ ਕਰ ਲੈਣ, ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੂਹਰੇ ਖੜਨ ਨਹੀਂ ਦੇਣਾ। ਔਰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ਸਾਰੀ ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ, ਤੂੰ ਡਟਿਆ ਰਹਿ, ਤੇ ਅਸੀਂ ਡਟੇ ਰਹੇ ਹਮੇਸ਼ਾ। ਤੇ ਕੱਲ੍ਹ ਰਾਤ ਦੇ ਇਸ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ, ਇਹਨਾਂ ਦੀ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰ ਦਈਏ ਤੇ ਸਭ ਨੂੰ ਡਰਾ ਲਈਏ। ਕਹਿਣ ਨੂੰ ਕੁਝ ਨਹੀਂ, ਮੁੱਦਾ ਕੋਈ ਹੈ ਨਹੀਂ, ਸਿਰਫ ਡਰ ਭੈ ਨਾਲ। ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਹੇ ਆ ਜਾ ਕੇ, ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ, ਕਿਸੇ ਨੂੰ ਧਮਕਾਉਂਦੇ ਆ। ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ, ਸਿਰਫ ਡਰਾਇਆ ਧਮਕਾਇਆ ਜਾ ਰਿਹਾ ਵੀ ਘਰ ਬਹਿ ਜਾਓ ਓਏ, ਨਹੀਂ ਤਾਂ ਤੁਸੀਂ ਫੇਸ ਕਰੋਗੇ ਕੰਸੀਕੁਐਂਸ। ਐਸੀ ਗੱਲ ਹੈ।
ਲੋਕਾਂ ਦਾ ਰੋਹ ਆਇਆ ਸਾਹਮਣੇ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ। ਤੇ ਅੱਜ ਇਹ ਕਹਿੰਦੇ ਆ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ, ਬਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ। ਬਗੈਰ ਆਰਡਰਾਂ ਤੋਂ ਕੋਈ ਐਸਐਸਪੀ ਇਹੋ ਜਿਹੀ ਹਰਕਤ ਕਰ ਸਕਦਾ ਹੈ? ਇਹਨਾਂ ਦੇ ਬਗੈਰ ਪੁੱਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ, ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਹੈ? ਤੁਸੀਂ ਆਪ ਦੱਸੋ। ਤੇ ਅੱਜ ਡਰਾਮਾ ਕੀਤਾ ਜਾ ਰਿਹਾ। ਅਗਰ ਤੁਸੀਂ ਪੁੱਛੋ ਹਾਲਾਤ ਇਹਨਾਂ ਦੇ, ਇਹ ਨਹੀਂ ਅੰਦਰ ਕਰਨਾ ਚਾਹੁੰਦੇ ਸੀ ਤਾਂ ਅਫਸਰ ਕਿਉਂ ਬਦਲ ਰਹੇ? ਸੀਪੀ ਦਾ ਤਬਾਦਲਾ ਕਿਉਂ ਹੋਇਆ ਇੱਥੋਂ? ਦੱਸੋ ਸਾਹਿਬ। ਸੀਪੀ ਜੇ ਆਸ਼ੂ ਨੂੰ ਅੰਦਰ ਕਰੇਗਾ ਤਾਂ ਤੂੰ ਇੱਥੇ ਰਹਿ ਸਕਦਾ? ਨਹੀਂ, ਨਹੀਂ ਰਹਿ ਸਕਦਾ। ਡੀਜੀ ਵਿਜੀਲੈਂਸ ਕਿਉਂ ਬਦਲਿਆ ਜਾਂਦਾ ਹੈ? ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਲੱਗਦਾ ਉਹ ਸਸਪੈਂਡ ਕਿਉਂ ਹੁੰਦਾ ਹੈ? ਵੀ ਜਾਂ ਅੰਦਰ ਕਰ, ਨਹੀਂ ਤਾਂ ਤੂੰ ਸਸਪੈਂਡ। ਹਾਲਾਤ ਤਾਂ ਇੱਥੇ ਤਾਈਂ ਆ ਗਏ ਵੀ ਇਹ ਏਜੰਸੀਆਂ ਔਰ ਪੁਲਿਸ ਨੂੰ ਯੂਜ਼ ਕਰਕੇ ਇਸ ਸੂਬੇ ਤੇ ਰਾਜ ਕਰਨਾ ਚਾਹੁੰਦੇ ਆ। ਔਰ ਇਹ ਬੜੀ ਦਲੇਰ ਕੌਮ ਹੈ ਇਸ ਸੂਬੇ ਦੀ, ਉਹ ਬਿਲਕੁਲ ਡਰਨ ਵਾਲੀ ਨਹੀਂ, ਸਭ ਸੱਚ ਤੇ ਖੜਨ ਵਾਲੇ ਆ। ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ।
ਸਰ, ਕਿਉਂ ਕਰ ਰਹੇ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਲੱਗ ਰਿਹਾ ਕਿ ਇਸ ਤੋਂ ਪਹਿਲਾਂ ਤੁਸੀਂ ਜਿੱਦਾਂ ਕਿ ਤੁਹਾਡਾ ਜਿੰਨੇ ਵੀ ਆਪਣਾ ਵਕੀਲ ਭਾਈਚਾਰਾ ਸੀ, ਉਹਨਾਂ ਨੇ ਪਹਿਲਾਂ ਕੱਲ ਜਿੱਦਾਂ ਰਾਣਾ ਗੁਰਜੀਤ ਜੀ ਨੇ ਕਿਹਾ ਕਿ ਉਹਨਾਂ ਨੂੰ ਆਸ਼ੰਕਾ ਹੈਗੀ ਹੈ ਕਿ ਤੁਹਾਡੇ ਉੱਤੇ ਜਿਹੜਾ ਹੈਗਾ ਇੱਕ ਵਾਰੀ ਫੇਰ ਜਿਹੜਾ ਹੈਗਾ
ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ 3 ਦਿਨਾਂ ਦੇ ਉਹ ਲੱਭਦੇ ਪਏ ਆ ਵੀ ਕਿਹੜੇ ਕੇਸ 'ਚ ਇਹਨੂੰ ਅੰਦਰ ਭੇਜਣਾ। ਅੱਜ ਲੱਭ ਕੇ ਸੰਮਣ ਕਰੇ। ਮਨਸ਼ਾ ਇਹੀ ਸੀ ਵੀ ਕਿਸ ਤਰੀਕੇ ਜਾਬਤਾ ਪੂਰਾ ਕਰਕੇ ਇਹਨੂੰ ਅਰੈਸਟ ਕਰਨਾ। ਉਹ ਤਾਂ ਜਦੋਂ ਵਾਪਸ ਬੈਕਫਾਇਰ ਹੋ ਗਿਆ ਇਹਨਾਂ ਦਾ, ਉਸ ਤੋਂ ਬਾਅਦ ਆ ਨਵਾਂ ਡਰਾਮਾ ਸ਼ੁਰੂ ਹੋ ਗਿਆ ਸਸਪੈਂਸ਼ਨ ਵਾਲਾ। ਆ ਸਬੂਤ ਹੈ ਜਦੋਂ ਆਰਡਰ ਦਿੱਤੇ ਜਾਂਦੇ ਆ। ਤੇ ਅੱਜ ਬਲੀ ਲੈ ਲਓ ਵੀ ਕਿਉਂਕਿ ਇਹਨਾਂ ਦਾ ਮਕਸਦ ਉਹਦੇ 'ਚ ਪੂਰਾ ਨਹੀਂ ਹੁੰਦਾ, ਬੈਕਫਾਇਰ ਹੋ ਰਿਹਾ ਮੇਰੀ ਅਰੈਸਟ ਨੂੰ ਤੇ ਉਹਦੀ ਵਿਚਾਰੇ ਦੀ ਬਲੀ ਹੋ। ਆਹ ਹਾਲਾਤ ਹੈ ਅੱਜ ਦੇ। ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਮੇਰੇ ਸੀਨੀਅਰ ਸਾਰੇ ਤੁਹਾਡੇ ਨਾਲ ਰੂਬਰੂ ਹੋਣ।
ਅੱਜ ਪੰਜਾਬ ਸਰਕਾਰ ਇੱਕ ਵੱਡਾ ਮੰਥਨ ਵੀ ਕਰ ਰਹੀ ਹੈ ਜੀ ਇੱਕ ਨਿੱਜੀ ਹੋਟਲ ਦੇ ਵਿੱਚ ਇਸੇ ਮੁੱਦੇ ਤੇ।
ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹੁੰਦਾ। ਮੈਂ ਅਫਸਰਾਂ ਨੂੰ ਇਹ ਕਹਿਣਾ ਚਾਹੁੰਦਾ, ਅਸਲੀ ਗੱਲ ਹੈ ਕਿ ਇਹ ਸਮਨ ਤਾਂ ਕੀਤੇ ਹੈਗੇ ਆ ਬਿਲਕੁਲ ਪੂਰੇ ਸਲਾਹ ਨਾਲ, ਪਰ ਅੱਜ ਜੋ ਇਲੈਕਸ਼ਨ ਦੇ ਹਾਲਾਤ ਹੈ, ਆਮ ਆਦਮੀ ਪਾਰਟੀ ਬਿਲਕੁਲ ਖਿੱਲਰਦੀ ਜਾਂਦੀ ਆ, ਕਿਉਂਕਿ ਇਹਨਾਂ ਦੇ ਆਪਣੇ ਭਵੱਕੜ ਉਹੋ ਹੀ ਨਹੀਂ ਸਾਂਭੇ ਜਾਂਦੇ, ਕਿਉਂਕਿ ਦਿੱਲੀ ਵਰਸਸ ਪੰਜਾਬ ਹੋ ਗਿਆ। ਤੁਹਾਨੂੰ ਵੀ ਪਤਾ, ਜਿੱਦਣ ਦਿੱਲੀ ਵਰਸਸ ਪੰਜਾਬ ਹੋ ਜਾਵੇ ਤਾਂ ਪੰਜਾਬ ਸਾਰਾ ਇਕੱਠਾ ਹੋ ਜਾਂਦਾ। ਅੱਜ ਪੰਜਾਬ ਵੈਸਟ ਦੀ ਇਲੈਕਸ਼ਨ ਦੇ ਵਿੱਚ ਲਗਭਗ ਦਿੱਲੀ ਦੇ ਖਿਲਾਫ ਖੜਾ ਹੋ ਗਿਆ। ਔਰ ਮੈਂ ਇੱਕ ਅਫਸਰਾਂ ਨੂੰ ਗੱਲ ਕਹਿਣੀ ਚਾਹੁੰਦਾ, ਇਹਨਾਂ ਨੇ ਪਿਛਲੇ ਸਮੇਂ 'ਚ ਵੀ ਪੰਜ ਚਾਰ ਅਫਸਰ ਜਿਹੜੇ ਸਸਪੈਂਡ ਕੀਤੇ ਆ, ਇਹਨਾਂ ਦੇ ਵਰਬਲ ਆਰਡਰਾਂ ਤੇ ਕੰਮ ਨਾ ਕਰੋ ਤੁਸੀਂ। ਇਹਨਾਂ ਨੇ ਤੁਹਾਡੇ ਨਾਲ ਖੜੇ ਨਹੀਂ ਹੋਣਾ। ਇਹਨਾਂ ਨੇ ਸਿਰਫ ਤੇ ਸਿਰਫ ਤੁਹਾਡੀ ਏਸੀਆਰ ਔਰ ਤੁਹਾਡਾ ਜਿਹੜਾ ਕਰੈਕਟਰ ਆ ਉਹ ਅਸੈਸੀਨੇਸ਼ਨ, ਕਿਉਂਕਿ ਕਰੈਕਟਰ ਅਸੈਸੀਨੇਸ਼ਨ ਕਰਨ ਦੇ ਵਿੱਚ ਇਹ ਸਾਰੇ ਮਾਹਰ ਬਹੁਤ ਆ ਦਿੱਲੀ ਵਾਲੇ। ਇਹਨਾਂ ਦੀ ਸਿੱਖਿਆ ਕ੍ਰਾਂਤੀ ਫੇਲ, ਇਹਨਾਂ ਦਾ ਲਾਅ ਐਂਡ ਆਰਡਰ ਤੁਸੀਂ ਦੇਖ ਸਕਦੇ ਹੋ ਆ। ਮੈਂ 2 ਕੁ ਦਿਨ ਹੋਏ ਬਠਿੰਡੇ ਜਾ ਕੇ ਆਇਆ, ਇੱਕ ਫੌਜੀ ਦੀਆਂ ਲੱਤਾਂ ਕ੍ਰਸ਼ ਕਰ ਦਿੱਤੀਆਂ।
ਔਰ ਉਹਦੇ ਤੋਂ ਬਾਅਦ ਉੱਥੇ ਜਿਹੜਾ ਪੁਲਿਸ ਆ, ਉਸ ਪਿੰਡ ਤੇ ਦਬਾਅ ਬਣਾਉਂਦੀ ਆ ਵੀ ਤੁਹਾਡੇ ਚੋਂ ਕਿਹਨੇ ਪੋਸਟ ਪਾਈ ਆ, ਅਸੀਂ ਉਹ ਜਿਹੜਾ ਪਿੰਡ ਦੇ ਵਿੱਚ ਇਹ ਕੰਮ ਹੋਣ ਨਹੀਂ ਦੇਣਾ। ਪੁਲਿਸ ਦਬਾਅ ਬਣਾਉਂਦੀ ਆ। ਇੱਕ ਪਾਸੇ ਸਮਗਲਰਾਂ ਦਾ ਡਰ, ਇੱਕ ਪਾਸੇ ਪੁਲਿਸ ਦਾ ਡਰ। ਪੰਜਾਬ ਦੇ ਲੋਕੀ ਇੰਨੇ ਕਮਜ਼ੋਰ ਹਜੇ ਹੋਏ ਨਹੀਂ ਐ, ਇਹਨਾਂ ਨੂੰ ਦਿੱਲੀ ਵਾਲਿਆਂ ਨੂੰ ਭੁਲੇਖਾ। ਔਰ ਭਗਵੰਤ ਮਾਨ ਚੀਫ ਮਿਨਿਸਟਰ ਨਹੀਂ ਹੈਗਾ, ਅਸਲੀ ਗੱਲ ਹੈ ਸਿਰਫ ਕੁਰਸੀ ਤੇ ਬੈਠਾ ਆ, ਅਸਲੀ ਜਿਹੜਾ ਚੀਫ ਮਿਨਿਸਟਰ ਆ ਉਹ ਕੇਜਰੀਵਾਲ ਆ। ਔਰ ਮੈਂ ਇਹਨਾਂ ਸਾਰੇ ਅਫਸਰਾਂ ਨੂੰ ਕਹਿਣਾ, ਇਹ ਤੁਸੀਂ ਇਹ ਮਤ ਸੋਚਿਓ ਇਹ ਤੁਹਾਡੇ ਮਹੀਨੇ 6-8 ਆ, ਕੋਈ ਗੱਲ ਨਹੀਂ, ਜੋ ਤੁਸੀਂ ਕਰਨਾ ਹੋਇਆ ਕਰ ਲਿਓ। ਕੱਲ੍ਹ ਨੂੰ ਮੇਰੇ ਵਰਗੇ ਵੱਲ ਨੂੰ ਵੀ ਆਉਂਦੇ ਆ, ਰਾਣਾ ਜੀ ਵੱਲ ਨੂੰ ਵੀ ਆਉਂਦੇ ਆ ਜਾਂ ਕਿਸੇ ਹੋਰ ਵੱਲ ਨੂੰ ਵੀ ਆਉਂਦੇ ਆ, ਆ ਜਾਓ ਜਦੋਂ ਮਰਜ਼ੀ ਖੁੱਲ੍ਹੇ ਹੱਥ ਨਾਲ। ਪਰ ਇੰਨਾ ਧਿਆਨ ਰੱਖਿਓ ਵੀ ਜਿਹੜਾ ਆਉਣ ਵਾਲਾ ਸਮਾਂ ਨਾ ਆ, ਜਿੰਨੇ ਅਫਸਰ ਇਹਨਾਂ ਕੋਲ ਵਰਬਲ ਆਰਡਰ ਲੈ ਕੇ ਤੇ ਵਾਰੰਟ ਇਸ਼ੂ ਕਰਦੇ ਆ, ਸਮਨ ਇਸ਼ੂ ਕਰਦੇ ਆ, ਇਹ ਆਪਣੀ ਜ਼ਿੰਮੇਵਾਰੀ ਨਾਲ ਕਰੋ, ਇਹਨਾਂ ਨੇ ਤੁਹਾਡੇ ਨਾਲ ਖੜਨਾ ਨਹੀਂ ਹੈ। ਮੈਂ ਤਾਂ ਇਹ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਜ਼ਰੀਏ ਇਹਨਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਆ। ਔਰ ਜਿਹੜੇ ਲੁਧਿਆਣੇ ਦੇ ਵਾਸੀ ਆ, ਉਹ ਹੁਣ ਇਹ ਏਕਾ ਕਰ ਲੈਣ, ਇੱਕ ਪਾਸੇ ਹੋ ਜਾਣ, ਕਿਉਂਕਿ ਅਸਲੀ ਗੱਲ ਆ ਜਿਹੜਾ ਉਹਨਾਂ ਦਾ ਕੈਂਡੀਡੇਟ ਆ ਜਾਂ ਉਹਨਾਂ ਦੇ ਹੋਰ ਆ ਇੰਡਸਟਰੀਲਿਸਟ ਤੁਰੇ ਫਿਰਦੇ ਆ, ਇਹਨਾਂ ਨੂੰ ਵੀ ਪਤਾ ਵੀ ਕੱਲ੍ਹ ਨੂੰ ਹਾਲਾਤ ਕੀ ਬਣਨੇ ਆ। ਆ ਜਿਹੜੀ ਪੋਲੂਸ਼ਨ ਬੋਰਡ ਦੀ ਚੇਅਰਪਰਸਨ ਲਾਈ ਆ, 650 ਕੱਚੇ ਸਮਨ ਆਸ਼ੂ ਜੀ ਤਿਆਰ ਕਰਕੇ ਰੱਖ ਲਏ ਆ ਇਹਨਾਂ ਇੰਡਸਟਰੀਲਿਸਟਾਂ ਨੇ। ਮੁੜ ਕੇ ਇਹਨਾਂ ਦੁਆਲੇ ਘੁੰਮਣਾ ਵੀ ਸਾਡੇ ਕੋਲੋਂ ਸਿੱਧੇ ਪੈਸੇ ਮੰਗਦੇ ਆ। ਅੱਜ ਜੇ ਕੋਈ ਇਹਨਾਂ ਨੂੰ ਸਿਸਟਮ ਤੋਂ ਬਚਾ ਸਕਦਾ, ਲੜਾ ਸਕਦਾ ਤੇ ਉਹ ਕਾਂਗਰਸ ਪਾਰਟੀ ਆ। ਔਰ ਇਸ ਸਮੇਂ ਆਸ਼ੂ, ਕਿਉਂਕਿ ਇਹਦੀ ਰੀੜ੍ਹ ਦੀ ਹੱਡੀ ਆ, ਝੁਕਿਆ ਨਹੀਂ ਹੈ। ਕਈ ਬੰਦੇ ਹੋ ਜਾਂਦੇ ਉਹ ਉਰਾਂ ਪਰਾਂ ਮਾੜੇ ਮੋਟੇ, ਕਹਿੰਦੇ ਯਾਰ ਸਮਾਂ ਜਿਹਾ ਕੱਢ ਲਈਏ, ਇਹ ਸਮਾਂ ਨਹੀਂ ਕੱਢਦਾ। ਅਸਲੀ ਗੱਲ ਆ ਖੜ ਕੇ ਲੜਾਈ ਲੜਦਾ ਔਰ ਖੜ ਕੇ ਲੜਾਈ ਲੜਨ ਦਾ ਪੰਜਾਬ ਲਈ ਸਮਾਂ ਹੈਗਾ। ਸੋ ਇਸ ਕਰਕੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਆ, ਜਿਹੜਾ ਮੀਡੀਆ ਵੀ ਕਈ ਵਾਰੀ, ਮੈਂ ਤੁਹਾਡੇ ਪੱਤਰਕਾਰਾਂ ਦੀ ਗੱਲ ਨਹੀਂ ਕਰਦਾ, ਸੱਚੀ ਗੱਲ ਤਾਂ ਇਹ ਆ, ਕਈ ਮੀਡੀਆ ਹਾਊਸਸ ਦਾ ਵੀ, ਕਿਉਂਕਿ ਕਈ ਵਾਰੀ ਸਰਕਾਰ ਨੂੰ ਪੁੱਛਣ ਦੀ ਬਜਾਏ ਓਪੋਜੀਸ਼ਨ ਨੂੰ ਹੀ ਪੁੱਛੀ ਜਾਂਦੇ ਆ। ਜੋ ਉੱਥੇ ਦਿੱਲੀ ਸਰਕਾਰ ਕਰਦੀ ਆ, ਇੱਥੇ ਉਦੋਂ ਵੱਧ ਕਿਤੇ ਕਈ ਗੁਣਾ ਇਹ ਲੋਕ ਜਿਹੜੇ ਆ ਪੰਜਾਬ ਦੇ ਉੱਤੇ ਤਸ਼ੱਦਦ ਕਰ ਰਹੇ ਆ। ਸੋ ਇਸ ਕਰਕੇ ਮੈਂ ਆਫੀਸਰ ਲੌਬੀ ਨੂੰ ਖਾਸ ਕਰਕੇ ਕਹੂੰਗਾ, ਕਿਉਂਕਿ ਤੁਹਾਡਾ ਹੁਣ ਇਹਨਾਂ 'ਚ ਵਿਸ਼ਵਾਸ ਨਹੀਂ ਰਿਹਾ ਔਰ ਆਪਣਾ ਇਹ ਸਮਾਂ 6-8 ਮਹੀਨੇ ਦਾ ਟਾਈਮ ਪਾਸ ਤੁਸੀਂ ਕਰ ਲਓ, ਤੁਸੀਂ ਇਹਨਾਂ ਦੇ ਝਾਂਸੇ 'ਚ ਨਾ ਆਇਓ, ਇਹਨਾਂ ਨੇ ਤੁਹਾਡੇ ਨਾਲ ਨਹੀਂ ਖੜਨਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਥੋੜੀ ਦੇਰ ਤੱਕ ਪਹਿਲਾਂ ਤਾਂ ਇੰਜ ਲੱਗ ਰਿਹਾ ਸੀ ਕਿ ਭਾਰਤ ਭੂਸ਼ਣ ਆਸ਼ੂ ਦੇ ਉੱਪਰ ਜਿਮਨੀ ਚੋਣਾਂ ਨੂੰ ਲੈ ਕੇ ਦਬਾਅ ਬਣਾਇਆ ਜਾ ਰਿਹਾ ਹੈ, ਪਰ ਇਸ ਵੇਲੇ ਦੀ ਇੱਕ ਹੋਰ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਜਿਸ ਨੇ ਪੂਰੀ ਖਬਰ ਦਾ ਰੁਖ ਹੀ ਬਦਲ ਦਿੱਤਾ ਹੈ, ਪੂਰੇ ਮਾਮਲੇ ਦਾ ਰੁਖ ਜਿਹੜਾ ਹੈ ਬਦਲ ਕੇ ਰੱਖ ਦਿੱਤਾ ਹੈ, ਕਿਉਂਕਿ ਸਿਆਸਤ ਦੇ ਸ਼ਤਰੰਜ ਦੇ ਵਿੱਚ ਚੌਂਕਾਉਣ ਵਾਲਾ ਇੱਕ ਮੋਹਰਾ ਸਾਹਮਣੇ ਨਿਕਲਿਆ ਹੈ।
ਦੱਸ ਦਈਏ ਕਿ ਕਿਹਾ ਜਾ ਰਿਹਾ, ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਖੁਦ ਨੂੰ ਹੀ ਸੰਮਨ ਭਿਜਵਾਏ ਸੀ। ਜੀ ਹਾਂ, ਤਾਂ ਜੋ ਜਿਮਨੀ ਚੋਣਾਂ ਦੇ ਵਿਚਕਾਰ ਇਸ ਦਾ ਪੂਰਾ ਫਾਇਦਾ ਚੁੱਕਿਆ ਜਾ ਸਕੇ। ਗੱਲ ਕਰਦੇ ਹਾਂ ਕਿ ਪੁਰਾਣੀ ਦੋਸਤੀ ਸੀ, ਜਿਸ ਦੇ ਆਧਾਰ ਤੇ ਇਹ ਸੰਮਨ ਭੇਜੇ ਗਏ। ਜੀ ਹਾਂ, ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆਈ ਹੈ, ਪਰ ਕੀ ਸੱਚਾਈ ਹੈ ਇਹ ਤਾਂ ਹਜੇ ਦੇਖਣਾ ਹੋਵੇਗਾ। ਲੇਕਿਨ ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਭਾਰਤ ਭੂਸ਼ਣ ਆਸ਼ੂ ਦਾ ਕੀ ਕਹਿਣਾ ਹੈ, ਉਹ ਵੀ ਸੁਣਾਂਗੇ। ਲੇਕਿਨ ਇਸ ਤੋਂ ਪਹਿਲਾਂ ਕੀ ਕੁਝ ਹੋਰ ਖੁਲਾਸੇ ਹੋਏ ਨੇ ਇਸ ਗੱਲਾਂ ਨੂੰ ਲੈ ਕੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਜਾਂਚ ਦੇ ਵਿੱਚ ਹੈਰਾਨ ਕਰਨ ਵਾਲਾ ਜਿਹੜਾ ਤੱਥ ਵੀ ਸਾਹਮਣੇ ਆਇਆ ਹੈ ਕਿ ਜਿਹੜਾ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਐਸਐਸਪੀ ਵੱਲੋਂ ਜਿਹੜਾ ਆਪ ਹੀ ਸੰਮਨ ਭੇਜਿਆ ਗਿਆ, ਜਿਹੜੇ ਸੰਮਨ ਭਿਜਵਾਏ ਗਏ ਸੀ ਉਹ ਕਿਸੇ ਕਰੀਬੀ ਰਿਸ਼ਤਾ ਜਿਹੜਾ ਐਸਐਸਪੀ ਦੇ ਨਾਲ ਭਾਰਤ ਭੂਸ਼ਣ ਦਾ ਹੋ ਸਕਦਾ ਹੈ। ਤਾਂ ਅਜਿਹੇ ਖੁਲਾਸੇ ਹੋਏ ਨੇ ਜਿਹੜੇ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੇ ਨੇ। ਇਹੋ ਜਿਹੀਆਂ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਕਿਹਾ ਜਾ ਰਿਹਾ ਕਿ ਆਸ਼ੂ ਨੇ ਖੁਦ ਹੀ ਆਪਣੇ ਆਪ ਨੂੰ ਸੰਮਨ ਭੇਜੇ ਸੀਗੇ। ਐਸਐਸਪੀ ਤੇ ਭਾਰਤ ਭੂਸ਼ਣ ਆਸ਼ੂ ਵਿਚਕਾਰ ਸਿੱਧੀ ਜੋ ਗੱਲਬਾਤ ਸੀ, ਜਿਸ ਕਰਕੇ ਅਜਿਹਾ ਕੀਤਾ ਗਿਆ ਹੈ। ਦੱਸ ਦਈਏ ਕਿ ਜਦੋਂ ਚੋਣਾਂ ਦੀਆਂ ਤਰੀਕਾਂ ਐਲਾਨੀਆਂ ਗਈਆਂ ਸੀ ਤਾਂ ਉਦੋਂ ਦੋਨਾਂ ਦੇ ਵਿਚਕਾਰ ਗੁਪਤ ਮੀਟਿੰਗ ਵੀ ਹੋਈ ਸੀ, ਜਿਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੂੰ ਐਸਐਸਪੀ ਦੇ ਵੱਲੋਂ ਸੰਮਨ ਭੇਜਿਆ ਜਾਂਦਾ ਹੈ। ਫਿਲਹਾਲ ਬਿਨਾਂ ਕਿਸੇ ਅਧਿਕਾਰਿਕ ਹੁਕਮ ਦੇ ਜਿਹੜੇ ਸੰਮਨ ਭੇਜ ਦਿੱਤੇ ਗਏ ਸੀ, ਜਿਸ ਨੂੰ ਲੈ ਕੇ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਵੱਡੀ ਕਾਰਵਾਈ ਐਸਐਸਪੀ ਤੇ ਕਰ ਦਿੱਤੀ ਗਈ ਹੈ, ਤਤਕਾਲ ਭਾਵ ਨਾਲ ਸਸਪੈਂਡ ਕਰ ਦਿੱਤਾ ਗਿਆ। ਦੋਵਾਂ ਵਿਚਕਾਰ ਪੁਰਾਣੇ ਸੰਬੰਧ ਵੀ ਸਾਹਮਣੇ ਆਏ ਨੇ, ਜਿਸ ਨੂੰ ਲੈ ਕੇ ਕਾਰਵਾਈ ਹੋਈ ਹੈ। ਕਿਹਾ ਜਾ ਰਿਹਾ ਕਿ ਆਸ਼ੂ ਨੇ ਇਸ ਅਧਿਕਾਰੀ ਨੂੰ ਡੀਐਸਪੀ ਦੇ ਅਹੁਦੇ ਤੋਂ ਵੀ ਨਿਯੁਕਤ ਕੀਤਾ ਸੀਗਾ ਜਦੋਂ ਇਹਨਾਂ ਦੀ ਆਪਣੀ ਸਰਕਾਰ ਸੀ। ਤਾਂ ਚੋਣਾਂ ਦੇ ਐਲਾਨ ਤੋਂ ਕੁਝ ਦਿਨ ਪਹਿਲਾਂ ਹੀ ਐਸਐਸਪੀ ਅਤੇ ਭਾਰਤ ਭੂਸ਼ਣ ਆਸ਼ੂ ਵਿਚਕਾਰ ਗੁਪਤ ਮੀਟਿੰਗ ਹੋਈ ਸੀ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਦੱਸੀ ਜਾ ਰਹੀ ਹੈ, ਸਾਹਮਣੇ ਆ ਰਹੀ। ਕਿਹਾ ਜਾ ਰਿਹਾ ਕਿ ਬਿਨਾਂ ਕਿਸੇ ਅਧਿਕਾਰਿਕ ਹੁਕਮ ਤੋਂ ਸੰਮਨ ਜਿਹੜੇ ਆ ਰਾਤੋਂ ਰਾਤ ਭੇਜੇ ਗਏ, ਭਾਰਤ ਭੂਸ਼ਣ ਆਸ਼ੂ ਨੂੰ ਸੰਮਨ ਜਿਹੜੇ ਭੇਜੇ ਗਏ ਆ। ਤੇ ਪੂਰਾ ਮਾਮਲਾ ਜਿਹੜਾ ਸਾਹਮਣੇ ਆਉਂਦਾ ਹੈ, ਦੱਸਿਆ ਜਾਂਦਾ ਹੈ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਸੰਮਨ ਜਿਹੜੇ ਆ ਭੇਜੇ ਗਏ ਸੀਗੇ, ਜਿਸ ਚੀਜ਼ ਨੂੰ ਲੈ ਕੇ ਸੱਤਾ ਸਰਕਾਰ ਵੀ ਇਹ ਭਾਰਤ ਭੂਸ਼ਣ ਦੇ ਉੱਪਰ ਤੰਜ ਵੀ ਕੱਸਦੀ ਹੋਈ ਨਜ਼ਰ ਆਈ ਹੈ। ਉਹ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਲੇਕਿਨ ਇਹ ਜੋ ਖਬਰ ਸਾਹਮਣੇ ਆਈ ਕਿ ਵਿਜੀਲੈਂਸ ਦੇ ਸਾਹਮਣੇ ਪੇਸ਼ ਹੋਣ ਦੀ ਗੱਲ ਕੀਤੀ ਗਈ ਸੀਗੀ, ਇਸ ਤੋਂ ਪਹਿਲਾਂ ਕਿ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਵਿਜੀਲੈਂਸ ਦੇ ਸਾਹਮਣੇ ਪੇਸ਼ ਹੋਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਸੀਗਾ ਕਿ ਉਹ ਵਿਜੀਲੈਂਸ ਦੇ ਸਾਹਮਣੇ ਪੇਸ਼ ਨਹੀਂ ਹੋਣਗੇ, ਭਾਵੇਂ ਸੰਮਨ ਭੇਜੇ ਗਏ ਨੇ ਪਰ ਉਹ ਪੇਸ਼ ਨਹੀਂ ਹੋਣਗੇ, ਪੇਸ਼ੀ ਨਹੀਂ ਕਰਨਗੇ। ਜਿਸ ਤੋਂ ਬਾਅਦ ਜਿਹੜਾ ਵੱਡੀ ਕਾਰਵਾਈ ਅੱਜ ਸਾਹਮਣੇ ਆਈ ਹੈ, ਕਿਹਾ ਕਿ ਐਸਐਸਪੀ ਲੁਧਿਆਣਾ ਰੇਂਜ ਜੋ ਜਗਪ੍ਰੀਤ ਸਿੰਘ ਹੈ, ਉਸ ਨੂੰ ਤੁਰੰਤ ਸਸਪੈਂਡ ਕਰ ਦਿੱਤਾ ਗਿਆ। ਵੱਡੀ ਕਾਰਵਾਈ ਹੋਈ ਹੈ। ਸੂਤਰਾਂ ਮੁਤਾਬਕ ਜੋ ਖਬਰ ਸਾਹਮਣੇ ਆਈ ਕਿ ਦੋਵੇਂ ਵਿਚਾਲੇ ਜੋ ਦੋਵਾਂ ਦੇ ਸੰਪਰਕ ਦੇ ਵਿੱਚ ਸੀਗੇ ਆਪਸ ਦੇ ਵਿੱਚ, ਐਸਐਸਪੀ ਤੇ ਭਾਰਤ ਭੂਸ਼ਣ ਆਸ਼ੂ, ਉਹ ਆਪਸ ਦੇ ਸੰਪਰਕ ਦੇ ਵਿੱਚ ਲਗਾਤਾਰ ਸੀਗੇ, ਇਸ ਕਰਕੇ ਬਿਨਾਂ ਕਿਸੇ ਅਧਿਕਾਰਿਕ ਹੁਕਮ ਦੇ ਜਿਹੜੇ ਆ ਉਹ ਸੰਮਨ ਭੇਜੇ ਗਏ ਨੇ। ਕਿਹਾ ਹੀ ਜਾ ਰਿਹਾ ਹੈ ਕਿ ਬਾਰ-ਬਾਰ ਵੀ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਆਪ ਨੂੰ ਹੀ ਸੰਮਨ ਭਿਜਵਾਏ ਸੀ ਤਾਂ ਜੋ ਜਿਮਨੀ ਚੋਣਾਂ ਦੇ ਵਿਚਕਾਰ ਉਸ ਦਾ ਫਾਇਦਾ ਜਿਹੜਾ ਹੈ ਚੁੱਕਿਆ ਜਾ ਸਕੇ। ਫਿਲਹਾਲ ਭਾਰਤ ਭੂਸ਼ਣ ਆਸ਼ੂ ਦਾ ਕੀ ਕੁਝ ਕਹਿਣਾ ਹੈ, ਉਹ ਤੁਸੀਂ ਆਪ ਹੀ ਸੁਣ ਲਵੋ।
ਡਰਾਮਿਆਂ ਚੋਂ ਨਿਕਲੀ ਸਰਕਾਰ ਹਰ ਵੇਲੇ ਕੋਈ ਨਾ ਕੋਈ ਡਰਾਮਾ ਕਰਦੀ ਹੈ। ਇੱਕ ਡਰਾਮਾ ਇਹ ਵੀ ਰਚਿਆ, ਜਦੋਂ ਰਾਤ 9:30 ਵਜੇ ਇਹਨਾਂ ਨੇ ਸੰਮਣ ਭਿਜਵਾਏ ਮੇਰੇ ਘਰੇ, ਮੇਰੇ ਹੀ ਨਹੀਂ, ਮੈਨੂੰ ਬਾਅਦ ਚੋਂ ਪਤਾ ਚੱਲਿਆ 20-25 ਬੰਦਿਆਂ ਦੇ ਭੇਜੇ। ਪਤਾ ਇਹ ਚੱਲ ਰਿਹਾ ਸੀ 2-3 ਦਿਨਾਂ ਤੋਂ ਬਈ ਇਹ 28 ਦੇ 28 ਥਾਣਿਆਂ 'ਚ ਲੱਭ ਰਹੇ ਸੀ ਵੀ ਕੋਈ 5 ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ, ਤਾਂ ਕਿ ਇਹਨੂੰ ਪਕੜਿਆ ਜਾਏ। ਬੜੇ ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ। ਕੱਲ ਇੱਕਦਮ ਪਤਾ ਚੱਲਿਆ ਘਰੋਂ, ਘਰਦਿਆਂ ਨੇ ਲਿਖਤਾ ਬਈ ਉਹ ਇਲੈਕਸ਼ਨ 'ਚ ਬਿਜ਼ੀ ਹੈ ਤੇ 19 ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣਗੇ। ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ, ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਵਾਲੇ ਆ। ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ, ਪਰ 19 ਤਰੀਕ ਤੱਕ ਅਸੀਂ ਇਲੈਕਸ਼ਨ 'ਚ ਆ। ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ, ਅਸੀਂ ਉਹਦੇ 'ਚ ਨਹੀਂ ਆਉਣਾ। 19 ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ, ਜੋ ਮਰਜ਼ੀ ਤੁਸੀਂ ਸਾਡੇ ਕੋਲ ਸਵਾਲ ਜਵਾਬ ਕਰ ਲਿਓ ਜੀ। ਮੇਰਾ ਖਿਆਲ ਤਕਰੀਬਨ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦੇ ਟੈਲੀਫੋਨ ਤੇ ਵੀ ਕਿਸੇ ਚੈਨਲ ਨੇ ਮੈਨੂੰ ਪੁੱਛਿਆ, ਜਿਹਦੇ ਨਾਲ ਮੈਂ ਜਵਾਬ ਕਰ ਸਕਿਆ ਉਹਦੇ ਨਾਲ ਜ਼ਰੂਰ ਕਰਿਆ ਜੀ। ਡਰਾਮਾ ਇਹ ਹਮੇਸ਼ਾ ਕਰਦੇ ਆ ਤੇ ਹੁਣ ਪਤਾ ਚੱਲਿਆ ਵੀ ਐਸਐਸਪੀ ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ ਵੀ ਇਹਨੂੰ ਬੁਲਾਇਆ ਕਿਉਂ। ਉਹ ਉਦੋਂ ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ। ਇਹਨਾਂ ਨੇ ਪਿਛਲੇ 4 ਮਹੀਨੇ 'ਚ ਕੀ ਨਹੀਂ ਕੀਤਾ। ਸਾਡੇ ਕਾਉਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ, ਪੁਰਾਣੀਆਂ ਕੰਪਲੇਂਟਾਂ ਕੱਢ ਕੇ, ਕੋਈ ਕੰਪਲੇਂਟ ਨਹੀਂ ਸੀ। ਪਰਚੇ ਕਰੇ, ਸਾਨੂੰ ਜ਼ਮਾਨਤਾਂ ਕਰਾਣੀਆਂ ਪਈਆਂ, ਅਸੀਂ ਕਦੀ ਨਹੀਂ ਬੋਲੇ, ਅਸੀਂ ਡਟ ਕੇ ਲੜਾਈ ਲੜੀ। ਤੁਹਾਡੇ ਮੂਹਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ, ਜਿੰਨੀ ਕੁ ਤਸ਼ੱਦਦ ਕਰ ਸਕਦੇ ਕਰ ਲੈਣ, ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੂਹਰੇ ਖੜਨ ਨਹੀਂ ਦੇਣਾ। ਔਰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ਸਾਰੀ ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ, ਤੂੰ ਡਟਿਆ ਰਹਿ, ਤੇ ਅਸੀਂ ਡਟੇ ਰਹੇ ਹਮੇਸ਼ਾ। ਤੇ ਕੱਲ ਰਾਤ ਦੇ ਇਸ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ, ਇਹਨਾਂ ਦੀ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰ ਦਈਏ ਤੇ ਸਭ ਨੂੰ ਡਰਾ ਲਈਏ। ਕਹਿਣ ਨੂੰ ਕੁਝ ਨਹੀਂ, ਮੁੱਦਾ ਕੋਈ ਹੈ ਨਹੀਂ, ਸਿਰਫ ਡਰ ਭੈ ਨਾਲ। ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਹੇ ਆ ਜਾ ਕੇ, ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ, ਕਿਸੇ ਨੂੰ ਧਮਕਾਉਂਦੇ ਆ। ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ, ਸਿਰਫ ਡਰਾਇਆ ਧਮਕਾਇਆ ਜਾ ਰਿਹਾ ਵੀ ਘਰ ਬਹਿ ਜਾਓ ਓਏ, ਨਹੀਂ ਤਾਂ ਤੁਸੀਂ ਫੇਸ ਕਰੋਗੇ ਕੰਸੀਕੁਐਂਸ। ਐਸੀ ਗੱਲ ਹੈ। ਜਦੋਂ ਲੋਕਾਂ ਦਾ ਰੋਹ ਆਇਆ ਸਾਹਮਣੇ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ। ਤੇ ਅੱਜ ਇਹ ਕਹਿੰਦੇ ਆ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ, ਬਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ। ਬਗੈਰ ਆਰਡਰਾਂ ਤੋਂ ਕੋਈ ਐਸਐਸਪੀ ਇਹੋ ਜਿਹੀ ਹਰਕਤ ਕਰ ਸਕਦਾ ਹੈ? ਇਹਨਾਂ ਦੇ ਬਗੈਰ ਪੁੱਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ, ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਹੈ? ਤੁਸੀਂ ਆਪ ਦੱਸੋ। ਤੇ ਅੱਜ ਡਰਾਮਾ ਕੀਤਾ ਜਾ ਰਿਹਾ।
ਅਗਰ ਤੁਸੀਂ ਪੁੱਛੋ ਹਾਲਾਤ ਇਹਨਾਂ ਦੇ, ਇਹ ਨਹੀਂ ਅੰਦਰ ਕਰਨਾ ਚਾਹੁੰਦੇ ਸੀ ਤਾਂ ਅਫਸਰ ਕਿਉਂ ਬਦਲ ਰਹੇ? ਸੀਪੀ ਦਾ ਤਬਾਦਲਾ ਕਿਉਂ ਹੋਇਆ ਇੱਥੋਂ? ਦੱਸੋ ਸਾਹਿਬ। ਸੀਪੀ ਜੇ ਆਸ਼ੂ ਨੂੰ ਅੰਦਰ ਕਰੇਗਾ ਤਾਂ ਤੂੰ ਇੱਥੇ ਰਹਿ ਸਕਦਾ? ਨਹੀਂ, ਨਹੀਂ ਰਹਿ ਸਕਦਾ। ਡੀਜੀ ਵਿਜੀਲੈਂਸ ਕਿਉਂ ਬਦਲਿਆ ਜਾਂਦਾ ਹੈ? ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਲੱਗਦਾ ਉਹ ਸਸਪੈਂਡ ਕਿਉਂ ਹੁੰਦਾ ਹੈ? ਵੀ ਜਾਂ ਅੰਦਰ ਕਰ, ਨਹੀਂ ਤਾਂ ਤੂੰ ਸਸਪੈਂਡ। ਹਾਲਾਤ ਤਾਂ ਇੱਥੇ ਤਾਈਂ ਆ ਗਏ ਵੀ ਇਹ ਏਜੰਸੀਆਂ ਔਰ ਪੁਲਿਸ ਨੂੰ ਯੂਜ਼ ਕਰਕੇ ਇਸ ਸੂਬੇ ਤੇ ਰਾਜ ਕਰਨਾ ਚਾਹੁੰਦੇ ਆ। ਔਰ ਇਹ ਬੜੀ ਦਲੇਰ ਕੌਮ ਹੈ ਇਸ ਸੂਬੇ ਦੀ, ਉਹ ਬਿਲਕੁਲ ਡਰਨ ਵਾਲੀ ਨਹੀਂ, ਸਭ ਸੱਚ ਤੇ ਖੜਨ ਵਾਲੇ ਆ। ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ।
ਸਰ, ਕਿਉਂ ਕਰ ਰਹੇ ਇਸ ਤਰ੍ਹਾਂ, ਕਿਉਂ ਕਰ ਰਹੇ ਹੋ? ਲੱਗ ਰਿਹਾ ਕਿ ਇਸ ਤੋਂ ਪਹਿਲਾਂ ਤੁਸੀਂ ਜਿੱਦਾਂ ਕਿ ਤੁਹਾਡਾ ਜਿੰਨੇ ਵੀ ਆਪਣਾ ਵਕੀਲ ਭਾਈਚਾਰਾ ਸੀ, ਉਹਨਾਂ ਨੇ ਪਹਿਲਾਂ ਕੱਲ ਜਿੱਦਾਂ ਰਾਣਾ ਗੁਰਜੀਤ ਜੀ ਨੇ ਕਿਹਾ ਸੀ ਕਿ ਉਹਨਾਂ ਨੂੰ ਆਸ਼ੰਕਾ ਹੈਗੀ ਹੈ ਕਿ ਤੁਹਾਡੇ ਉੱਤੇ ਜਿਹੜਾ ਹੈਗਾ ਇੱਕ ਵਾਰੀ ਫੇਰ ਜਿਹੜਾ ਹੈਗਾ ਬੋਲੋ।
ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ 3 ਦਿਨਾਂ ਦੇ ਉਹ ਲੱਭਦੇ ਪਏ ਆ ਵੀ ਕਿਹੜੇ ਕੇਸ 'ਚ ਇਹਨੂੰ ਅੰਦਰ ਭੇਜਣਾ। ਅੱਜ ਲੱਭ ਕੇ ਸੰਮਣ ਕਰੇ, ਮਨਸ਼ਾ ਉਹ ਇਹੀ ਸੀ ਵੀ ਕਿਸ ਤਰੀਕੇ ਜਾਬਤਾ ਪੂਰਾ ਕਰਕੇ ਇਹਨੂੰ ਅਰੈਸਟ ਕਰਨਾ। ਉਹ ਤਾਂ ਜਦੋਂ ਵਾਪਸ ਬੈਕਫਾਇਰ ਹੋ ਗਿਆ ਇਹਨਾਂ ਦਾ, ਉਸ ਤੋਂ ਬਾਅਦ ਆ ਨਵਾਂ ਡਰਾਮਾ ਸ਼ੁਰੂ ਹੋ ਗਿਆ ਸਸਪੈਂਸ਼ਨ ਵਾਲਾ। ਆ ਸਬੂਤ ਹੈ ਜਦੋਂ ਆਰਡਰ ਦਿੱਤੇ ਜਾਂਦੇ ਆ ਤੇ ਅੱਜ ਬਲੀ ਲੈ ਲਓ ਵੀ ਕਿਉਂਕਿ ਇਹਨਾਂ ਦਾ ਮਕਸਦ ਉਹਦੇ 'ਚ ਪੂਰਾ ਨਹੀਂ ਹੁੰਦਾ, ਬੈਕਫਾਇਰ ਹੋ ਰਿਹਾ ਮੇਰੀ ਅਰੈਸਟ ਨੂੰ ਤੇ ਉਹਦੀ ਵਿਚਾਰੇ ਦੀ ਬਲੀ ਹੋ। ਆਹ ਹਾਲਾਤ ਹੈ ਅੱਜ ਦੇ। ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਮੇਰੇ ਸੀਨੀਅਰ ਸਾਰੇ ਤੁਹਾਡੇ ਨਾਲ ਰੂਬਰੂ ਹੋਣ।
ਅੱਜ ਪੰਜਾਬ ਸਰਕਾਰ ਇੱਕ ਵੱਡਾ ਮੰਥਨ ਵੀ ਕਰ ਰਹੀ ਹੈ ਜੀ ਇੱਕ ਨਿੱਜੀ ਹੋਟਲ ਦੇ ਵਿੱਚ ਇਸੇ ਮੁੱਦੇ ਤੇ।
ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹੁੰਦਾ। ਮੈਂ ਅਫਸਰਾਂ ਨੂੰ ਇਹ ਕਹਿਣਾ ਚਾਹੁੰਦਾ, ਅਸਲੀ ਗੱਲ ਹੈ ਕਿ ਇਹ ਸਮਨ ਤਾਂ ਕੀਤੇ ਹੈਗੇ ਆ ਬਿਲਕੁਲ ਪੂਰੇ ਸਲਾਹ ਨਾਲ, ਪਰ ਅੱਜ ਜੋ ਇਲੈਕਸ਼ਨ ਦੇ ਹਾਲਾਤ ਹੈ, ਆਮ ਆਦਮੀ ਪਾਰਟੀ ਬਿਲਕੁਲ ਖਿੱਲਰਦੀ ਜਾਂਦੀ ਆ, ਕਿਉਂਕਿ ਇਹਨਾਂ ਦੇ ਆਪਣੇ ਭਵੱਕੜ ਉਹੋ ਹੀ ਨਹੀਂ ਸਾਂਭੇ ਜਾਂਦੇ, ਕਿਉਂਕਿ ਦਿੱਲੀ ਵਰਸਸ ਪੰਜਾਬ ਹੋ ਗਿਆ। ਤੁਹਾਨੂੰ ਵੀ ਪਤਾ ਜਿੱਦਣ ਦਿੱਲੀ ਵਰਸਸ ਪੰਜਾਬ ਹੋ ਜਾਵੇ ਤਾਂ ਪੰਜਾਬ ਸਾਰਾ ਇਕੱਠਾ ਹੋ ਜਾਂਦਾ। ਅੱਜ ਪੰਜਾਬ ਵੈਸਟ ਦੀ ਇਲੈਕਸ਼ਨ ਦੇ ਵਿੱਚ ਲਗਭਗ ਦਿੱਲੀ ਦੇ ਖਿਲਾਫ ਖੜਾ ਹੋ ਗਿਆ। ਔਰ ਮੈਂ ਇੱਕ ਅਫਸਰਾਂ ਨੂੰ ਗੱਲ ਕਹਿਣੀ ਚਾਹੁੰਦਾ, ਇਹਨਾਂ ਨੇ ਪਿਛਲੇ ਸਮੇਂ 'ਚ ਵੀ ਪੰਜ ਚਾਰ ਅਫਸਰ ਜਿਹੜੇ ਸਸਪੈਂਡ ਕੀਤੇ ਆ, ਇਹਨਾਂ ਦੇ ਵਰਬਲ ਆਰਡਰਾਂ ਤੇ ਕੰਮ ਨਾ ਕਰੋ ਤੁਸੀਂ, ਇਹਨਾਂ ਨੇ ਤੁਹਾਡੇ ਨਾਲ ਖੜੇ ਨਹੀਂ ਹੋਣਾ। ਇਹਨਾਂ ਨੇ ਸਿਰਫ ਤੇ ਸਿਰਫ ਤੁਹਾਡੀ ACR ਔਰ ਤੁਹਾਡਾ ਜਿਹੜਾ ਕਰੈਕਟਰ ਆ ਉਹ ਅਸੈਸੀਨੇਸ਼ਨ, ਕਿਉਂਕਿ ਕਰੈਕਟਰ ਅਸੈਸੀਨੇਸ਼ਨ ਕਰਨ ਦੇ ਵਿੱਚ ਇਹ ਸਾਰੇ ਮਾਹਰ ਬਹੁਤ ਹੈ ਦਿੱਲੀ ਵਾਲੇ। ਇਹਨਾਂ ਦੀ ਸਿੱਖਿਆ ਕ੍ਰਾਂਤੀ ਫੇਲ, ਇਹਨਾਂ ਦਾ ਲਾਅ ਐਂਡ ਆਰਡਰ ਤੁਸੀਂ ਦੇਖ ਸਕਦੇ ਹੋ ਆ। ਮੈਂ 2 ਕੁ ਦਿਨ ਹੋਏ ਬਠਿੰਡੇ ਜਾ ਕੇ ਆਇਆ, ਇੱਕ ਫੌਜੀ ਦੀਆਂ ਲੱਤਾਂ ਕ੍ਰਸ਼ ਕਰ ਦਿੱਤੀਆਂ ਔਰ ਉਹਦੇ ਤੋਂ ਬਾਅਦ ਉੱਥੇ ਜਿਹੜਾ ਪੁਲਿਸ ਆ ਉਸ ਪਿੰਡ ਤੇ ਦਬਾਅ ਬਣਾਉਂਦੀ ਆ ਵੀ ਤੁਹਾਡੇ ਚੋਂ ਕਿਹਨੇ ਪੋਸਟ ਪਾਈ ਆ, ਅਸੀਂ ਉਹ ਜਿਹੜਾ ਪਿੰਡ ਦੇ ਵਿੱਚ ਇਹ ਕੰਮ ਹੋਣ ਨਹੀਂ ਦੇਣਾ। ਪੁਲਿਸ ਦਬਾਅ ਬਣਾਉਂਦੀ ਆ। ਇੱਕ ਪਾਸੇ ਸਮਗਲਰਾਂ ਦਾ ਡਰ, ਇੱਕ ਪਾਸੇ ਪੁਲਿਸ ਦਾ ਡਰ। ਪੰਜਾਬ ਦੇ ਲੋਕੀ ਇੰਨੇ ਕਮਜ਼ੋਰ ਹਜੇ ਹੋਏ ਨਹੀਂ ਐ, ਇਹਨਾਂ ਨੂੰ ਦਿੱਲੀ ਵਾਲਿਆਂ ਨੂੰ ਭੁਲੇਖਾ। ਔਰ ਭਗਵੰਤ ਮਾਨ ਚੀਫ ਮਿਨਿਸਟਰ ਨਹੀਂ ਹੈਗਾ, ਅਸਲੀ ਗੱਲ ਹੈ, ਸਿਰਫ ਕੁਰਸੀ ਤੇ ਬੈਠਾ ਆ, ਅਸਲੀ ਜਿਹੜਾ ਚੀਫ ਮਿਨਿਸਟਰ ਆ ਉਹ ਕੇਜਰੀਵਾਲ ਆ। ਔਰ ਮੈਂ ਇਹਨਾਂ ਸਾਰੇ ਅਫਸਰਾਂ ਨੂੰ ਕਹਿਣਾ, ਇਹ ਤੁਸੀਂ ਇਹ ਮਤ ਸੋਚਿਓ ਇਹ ਤੁਹਾਡੇ ਮਹੀਨੇ 6-8 ਆ, ਕੋਈ ਗੱਲ ਨਹੀਂ, ਜੋ ਤੁਸੀਂ ਕਰਨਾ ਹੋਇਆ ਕਰ ਲਿਓ। ਕੱਲ੍ਹ ਨੂੰ ਮੇਰੇ ਵਰਗੇ ਵੱਲ ਨੂੰ ਵੀ ਆਉਂਦੇ ਆ, ਰਾਣਾ ਜੀ ਵੱਲ ਨੂੰ ਵੀ ਆਉਂਦੇ ਆ ਜਾਂ ਕਿਸੇ ਹੋਰ ਵੱਲ ਨੂੰ ਵੀ ਆਉਂਦੇ ਆ, ਆ ਜਾਓ ਜਦੋਂ ਮਰਜ਼ੀ ਖੁੱਲੇ ਹੱਥ ਨਾਲ। ਪਰ ਇੰਨਾ ਧਿਆਨ ਰੱਖਿਓ ਵੀ ਜਿਹੜਾ ਆਉਣ ਵਾਲਾ ਸਮਾਂ ਨਾ ਆ, ਜਿੰਨੇ ਅਫਸਰ ਇਹਨਾਂ ਕੋਲ ਵਰਬਲ ਆਰਡਰ ਲੈ ਕੇ ਤੇ ਵਾਰੰਟ ਇਸ਼ੂ ਕਰਦੇ ਆ, ਸਮਨ ਇਸ਼ੂ ਕਰਦੇ ਆ, ਇਹ ਆਪਣੀ ਜ਼ਿੰਮੇਵਾਰੀ ਨਾਲ ਕਰੋ, ਇਹਨਾਂ ਨੇ ਤੁਹਾਡੇ ਨਾਲ ਖੜਨਾ ਨਹੀਂ ਹੈ। ਮੈਂ ਤਾਂ ਇਹ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਜ਼ਰੀਏ ਇਹਨਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਆ। ਔਰ ਜਿਹੜੇ ਲੁਧਿਆਣੇ ਦੇ ਵਾਸੀ ਆ, ਉਹ ਹੁਣ ਇਹ ਏਕਾ ਕਰ ਲੈਣ, ਇੱਕ ਪਾਸੇ ਹੋ ਜਾਣ, ਕਿਉਂਕਿ ਅਸਲੀ ਗੱਲ ਆ ਜਿਹੜਾ ਉਹਨਾਂ ਦਾ ਕੈਂਡੀਡੇਟ ਆ ਜਾਂ ਉਹਨਾਂ ਦੇ ਹੋਰ ਆ ਇੰਡਸਟਰੀਲਿਸਟ ਤੁਰੇ ਫਿਰਦੇ ਆ, ਇਹਨਾਂ ਨੂੰ ਵੀ ਪਤਾ ਵੀ ਕੱਲ ਨੂੰ ਹਾਲਾਤ ਕੀ ਬਣਨੇ ਆ। ਆ ਜਿਹੜੀ ਪੋਲੂਸ਼ਨ ਬੋਰਡ ਦੀ ਚੇਅਰਪਰਸਨ ਲਾਈ ਆ, 650 ਕੱਚੇ ਸਮਨ ਆਸ਼ੂ ਜੀ ਤਿਆਰ ਕਰਕੇ ਰੱਖ ਲਏ ਆ ਇਹਨਾਂ ਇੰਡਸਟਰੀਲਿਸਟਾਂ ਨੇ। ਮੁੜ ਕੇ ਇਹਨਾਂ ਦੁਆਲੇ ਘੁੰਮਣਾ ਵੀ ਸਾਡੇ ਕੋਲੋਂ ਸਿੱਧੇ ਪੈਸੇ ਮੰਗਦੇ ਆ। ਅੱਜ ਜੇ ਕੋਈ ਇਹਨਾਂ ਨੂੰ ਸਿਸਟਮ ਤੋਂ ਬਚਾ ਸਕਦਾ, ਲੜਾ ਸਕਦਾ, ਤੇ ਉਹ ਕਾਂਗਰਸ ਪਾਰਟੀ ਆ। ਔਰ ਇਸ ਸਮੇਂ ਆਸ਼ੂ, ਕਿਉਂਕਿ ਇਹਦੀ ਰੀੜ੍ਹ ਦੀ ਹੱਡੀ ਆ, ਝੁਕਿਆ ਨਹੀਂ ਹੈ। ਕਈ ਬੰਦੇ ਹੋ ਜਾਂਦੇ ਉਹ ਉਰਾਂ ਪਰਾਂ ਮਾੜੇ ਮੋਟੇ, ਕਹਿੰਦੇ ਯਾਰ ਸਮਾਂ ਜਿਹਾ ਕੱਢ ਲਈਏ, ਇਹ ਸਮਾਂ ਨਹੀਂ ਕੱਢਦਾ। ਅਸਲੀ ਗੱਲ ਆ ਖੜ ਕੇ ਲੜਾਈ ਲੜਦਾ ਔਰ ਖੜ ਕੇ ਲੜਾਈ ਲੜਨ ਦਾ ਪੰਜਾਬ ਲਈ ਸਮਾਂ ਹੈਗਾ। ਸੋ ਇਸ ਕਰਕੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਆ, ਜਿਹੜਾ ਮੀਡੀਆ ਵੀ ਕਈ ਵਾਰੀ, ਮੈਂ ਤੁਹਾਡੇ ਪੱਤਰਕਾਰਾਂ ਦੀ ਗੱਲ ਨਹੀਂ ਕਰਦਾ, ਸੱਚੀ ਗੱਲ ਤਾਂ ਇਹ ਆ, ਕਈ ਮੀਡੀਆ ਹਾਊਸਸ ਦਾ ਵੀ, ਕਿਉਂਕਿ ਕਈ ਵਾਰੀ ਸਰਕਾਰ ਨੂੰ ਪੁੱਛਣ ਦੀ ਬਜਾਏ ਓਪੋਜੀਸ਼ਨ ਨੂੰ ਹੀ ਪੁੱਛੀ ਜਾਂਦੇ ਆ। ਜੋ ਉੱਥੇ ਦਿੱਲੀ ਸਰਕਾਰ ਕਰਦੀ ਆ, ਇੱਥੇ ਉਦੋਂ ਵੱਧ ਕਿਤੇ ਕਈ ਗੁਣਾ ਇਹ ਲੋਕ ਜਿਹੜੇ ਆ ਪੰਜਾਬ ਦੇ ਉੱਤੇ ਤਸ਼ੱਦਦ ਕਰ ਰਹੇ ਆ। ਸੋ ਇਸ ਕਰਕੇ ਮੈਂ ਆਫੀਸਰ ਲੌਬੀ ਨੂੰ ਖਾਸ ਕਰਕੇ ਕਹੂੰਗਾ, ਕਿਉਂਕਿ ਤੁਹਾਡਾ ਹੁਣ ਇਹਨਾਂ 'ਚ ਵਿਸ਼ਵਾਸ ਨਹੀਂ ਰਿਹਾ ਔਰ ਆਪਣਾ ਇਹ ਸਮਾਂ 6-8 ਮਹੀਨੇ ਦਾ ਟਾਈਮ ਪਾਸ ਤੁਸੀਂ ਕਰ ਲਓ, ਤੁਸੀਂ ਇਹਨਾਂ ਦੇ ਝਾਂਸੇ 'ਚ ਨਾ ਆਇਓ, ਇਹਨਾਂ ਨੇ ਤੁਹਾਡੇ ਨਾਲ ਨਹੀਂ ਖੜਨਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ।